ਅੱਜ ਦੀ ਵੱਡੀ ਖਬਰ ਅਧਿਆਪਕਾਂ ਨਾਲ ਸੰਬੰਧਿਤ ਹੈ ਡੀਟੀਐਮ ਵੱਲੋਂ 21 ਮਾਰਚ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪੁੱਤਲੇ ਫੁੱਕਣ ਦਾ ਕੀਤਾ ਐਲਾਨ ਪੂਰੀ ਖਬਰ ਦੇਖਣ ਲਈ ਬਨੇ ਰਹੋ ਚੈਨਲ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ ਡੈਮੋਕਰੈਟਿਕ ਟੀਚਰਜ਼ ਫਰੰਟ ਨੇ ਅਧਿਆਪਕਾਂ ਦੇ ਪੈਂਡਿੰਗ ਮਸਲੇ ਹੱਲ ਨਾ ਹੋਣ ਅਤੇ ਸਿੱਖਿਆ ਮੰਤਰੀ ਵੱਲੋਂ ਵਾਰ-ਵਾਰ ਮੀਟਿੰਗ ਦਾ ਸਮਾਂ ਦੇ ਕੇ ਰੱਦ ਕਰਨ ਤੋਂ ਖਫਾ ਸੰਘਰਸ਼ੀ ਬਿਗੂਲ ਵਜਾ ਦਿੱਤਾ ਹੈ ਜਿਸ ਤਹਿਤ 21 ਮਾਰਚ ਨੂੰ ਕੈਬਨਿਟ ਮੰਤਰੀ ਅਤੇ ਆਪ ਵਿਧਾਇਕਾਂ ਦੇ ਘਰਾਂ ਅੱਗੇ ਧਰਨੇ ਲਗਾ ਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪੁਤਲੇ ਫੂਕ ਪ੍ਰਦਰਸ਼ਨ ਕਰਨ ਅਤੇ ਮਸਲੇ ਨਾ ਹੱਲ ਹੋਣ ਤੇ ਲੋਕ ਸਭਾ ਚੋਣਾਂ ਦੌਰਾਨ ਸਿੱਖਿਆ ਮੰਤਰੀ ਨੂੰ ਸੰਘਰਸ਼ ਰਾਹੀ けਰਨ ਦੀ ਵਿਉਤਬੰਦੀ ਬਣਾਈ ਗਈ ਹੈ ਇਸ ਮੌਕੇ ਡੀਟੀਐਫ ਦੇ ਸੂਬਾ ਪ੍ਰਧਾਨ ਵਿਕਰਮ ਦੇਵ ਸਿੰਘ ਜਨਰਲ ਸਕੱਤਰ ਮਕੇਸ਼ ਕੁਮਾਰ ਅਸ਼ਵਨੀ अवस्थी ਅਤੇ ਜ਼ਿਲ੍ਹਾ ਪ੍ਰਧਾਨ ਗਿਆਨ ਚੰਦ ਮੀਡੀਆ ਮੁਖੀ ਡਾਕਟਰ ਵਿਨੋਦ ਚੰਦਨ ਆਦੀ ਨੇ ਦੱਸਿਆ ਕਿ ਸਿੱਖਿਆ ਕ੍ਰਾਂਤੀ ਦਾ ਅਖੋਤੀ ਦਾਵਾ ਕਰਨ ਵਾਲੇ ਆਪ ਸਰਕਾਰ ਦੇ ਰਾਜ ਵਿੱਚ ਅਧਿਆਪਕਾਂ ਨੂੰ ਹੀ ਸਭ ਤੋਂ ਵੱਧ ਹਾਸ਼ੀਏ ਤੇ ਧੱਕਿਆ ਹੋਇਆ ਹੈ ਐਸੇ-ਐਸੇ ਰਮਤਾ ਤੋਂ ਸਿੱਖਿਆ ਵਿਭਾਗ ਵਿੱਚ ਰੈਗੂਲਰ ਕੀਤੀਆਂ 8886 ਅਸਾਮੀਆਂ ਵਿੱਚੋਂ ਅਧਿਆਪਕ ਸਾਥੀ ਨਰਿੰਦਰ ਪੰਡਾਰੀ ਨੂੰ 13 ਸਾਲ ਤੋਂ ਅਤੇ ਇਸੇ ਤਰ੍ਹਾਂ 3442 ਭਰਤੀ ਦਾ ਅਧਿਆਪਕ ਰਵਿੰਦਰ ਕੰਬੋਜ਼ ਨੂੰ ਪਿਛਲੇ 11 ਸਾਲਾਂ ਤੋਂ ਰੈਗੂਲਰ ਆਰਡਰ ਜਾਰੀ ਨਹੀਂ ਕੀਤੇ ਜਦਕਿ ਬਾਕੀ ਅਜੀਹੇ ਸਾਰੇ ਅਧਿਆਪਕ 8 ਸਾਲ ਪਹਿਲਾਂ ਰੈਗੂਲਰ ਹੋ ਚੁੱਕੇ ਹਨ ਆਗੂਆਂ ਨੇ ਦੱਸਿਆ ਕਿ ਸਿੱਖਿਆ ਵਿਭਾਗ ਵੱਲੋਂ ਪਿਛਲੇ 6 ਸਾਲ ਤੋਂ ਈ.ਟੀ.ਟੀ ਤੋਂ ਮਾਸਟਰ ਕਾਡਰ ਦੀ ਪੈਂਡਿੰਗ ਤਰੱਕੀ ਮਾਸਟਰ ਲੈਕਚਰ ਆਰ ਹੈੱਡ ਮਾਸਟਰ ਪ੍ਰਿੰਸੀਪਲਾਂ ਸੀਐਡਵੀ ਅਤੇ ਨਾਨ ਟੀਚਿੰਗ ਕਾਡਰਾਂ ਦੀਆਂ ਲਟਕਦੀਆਂ ਤਰੱਕੀਆਂ ਨੇਪਰੇ ਚਾੜਨ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਤੌਰ ਤੇ ਮਰਜ਼ ਕਰਨ ਨੇਸ਼ਨ ਬਿਲਡਰ ਨੀਤੀ ਅਧੀਨ ਕੱਚੇ ਅਧਿਆਪਕਾਂ ਨੂੰ ਮੈਰਿਟੋਰੀਅਸ ਆਦਰਸ਼ ਅਤੇ ਐਨ ਐਸ ਕਿਊ ਐਫ ਪੜਤੀਆਂ ਨੂੰ ਫੌਰਨ ਮੁਕੰਮਲ ਕਰਨ ਪੁਰਸ਼ ਅਧਿਆਪਕਾਂ ਨੂੰ ਠੇਕਾ ਆਧਾਰਿਤ ਸੇਵਾ ਨੂੰ ਯੋਗ ਮੰਨ ਕੇ ਸਾਲਾਨਾ ਮਿਲਣ ਯੋਗ ਅਚੰਚੇਤ ਛੁੱਟੀਆਂ ਵਿੱਚ 10 ਤੋਂ 15 ਦਾ ਵਾਅਦਾ ਕਰਨਾ ਸਿੱਧੀ ਭਰਤੀ ਸਕੂਲ ਮੁਖੀ ਅਤੇ ਲੈਕਚਰਾਰਾਂ ਨੂੰ ਉਚੇਰੀ ਜ਼ਿੰਮੇਵਾਰੀ ਇਨਕਰੀਮੈਂਟ ਦੇਣ 7654 ਵੋਕੇਸ਼ਨਲ ਅਧਿਆਪਕਾਂ ਨੂੰ ਤਨਖਾਹ ਗ੍ਰੇਡ ਤੇ ਯੋਗਤਾ ਅਨੁਸਾਰ ਵੋਕੇਸ਼ਨਲ ਲੈਕਚਰਾਰ ਦਾ ਨਾਮਕਰਨ ਦੇਣ ਅਤੇ ਡੀ ਡੀ ਬਾਰ ਹੋਣ ਕਾਰਨ ਸਲਾਨਾ ਰਵਿੰਨਤਾ ਤਰੱਕੀ ਤੋਂ ਵਾਂਝੇ ਅਧਿਆਪਕਾਂ ਦੇ ਮਾਮਲੇ ਹੱਲ ਕਰਨ ਪ੍ਰਤੀ ਸਿੱਖਿਆ ਮੰਤਰੀ ਵੱਲੋਂ ਸੁਹਿਰਦ ਨਹੀਂ ਦਿਖਾਈ ਜਾ ਰਹੀ ਜਿਸ ਕਾਰਨ 22 ਅਤੇ 22 ਮਾਰਚ ਨੂੰ ਡੀਟੀਐਫ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਘਰਾਂ ਅੱਗੇ ਰੋਸ ਧਰਨੇ ਦੇ ਕੇ ਸਿੱਖਿਆ ਮੰਤਰੀ ਦੇ ਪੁਤਲੇ ਫੁੱਕੇ ਜਾਣਗੇ